ਬਹੁਤ ਵਾਰੀ ਇਹ ਤੇ ਮੀਟਿੰਗਾਂ ਜਿੰਨੀਆਂ ਵੀ ਹੋਈਆਂ ਮੈਂ ਉਹਨਾਂ ਦੇ ਵਿੱਚ ਪੰਜਾਬ ਯੂਨੀਵਰਸਿਟੀ ਦੇ ਹੱਕ ਦੇ ਵਿੱਚ ਮੈਂ ਆਵਾਜ਼ ਵੀ ਉਠਾਈ ਹੈ ਮੈਂ ਨਾਲ ਉਹਨਾਂ ਨੂੰ ਠੋਕ ਕੇ ਜਵਾਬ ਦਿੱਤਾ ਕਿ ਪੰਜਾਬ ਯੂਨੀਵਰਸਿਟੀ ਸਾਡੀ ਲੈਗਸੀ ਹੈ ਵਿਰਸਾ ਹੈ ਕਿਉਂ ਇਹ ਇੱਕ ਯੂਨੀਵਰਸਿਟੀ ਦੀ ਸੈਨੇਟ ਤੇ ਸਿੰਡੀਕੇਟ ਨਾਲ ਪੰਗੇ ਲੈ ਰਹੇ ਇਸ ਤੋਂ ਪਹਿਲਾਂ ਇਹਨਾਂ ਨੇ ਇੱਕ ਇਨਡਾਇਰੈਕਟ ਕੋਸ਼ਿਸ਼ ਕੀਤੀ ਸੀ ਮੈਂ ਵੀ ਉਸ ਮੀਟਿੰਗ ਦੇ ਵਿੱਚ ਗਿਆ ਸੀਗਾ ਤੇ ਦੋਨੋਂ ਗਵਰਨਰ ਆਏ ਸੀ ਪੰਜਾਬ ਦੇ ਰਹਿਣਾਂ ਦੇ ਉਦੋਂ ਕਹਿੰਦੇ ਸੀਗੇ ਕਿ ਸਾਡੇ ਜਮਨਾ ਨਗਰ ਦੇ ਅੰਬਾਲਾ ਦੇ ਖੇਤਰ ਦੇ ਸਾਡੇ ਕੁਝ ਕਾਲਜ ਜਿਹੜੇ ਨੇ ਉਹ ਐਫਲੀਟਡ ਕਰਦੋ ਇਸ ਯੂਨੀਵਰਸਿਟੀ ਨਾਲ ਮੈਂ ਕਿਹਾ ਇਸ ਯੂਨੀਵਰਸਿਟੀ ਚੋਂ ਆਪਣੇ ਕਾਲਜ ਕੱਢੇ ਕਿ ਨਹੀਂ ਸੀ ਇਹਨਾਂ ਨੇ ਆਪ ਕਰਦੇ ਸੀ ਲਿਖ ਕੇ ਦਿੱਤਾ ਸੀ ਕਿ ਅਸੀਂ ਐਸ ਯੂਨੀਵਰਸਿਟੀ ਚੋਂ ਆਪਣੇ ਕਾਲਜ ਕੱਢਣ ਲੱਗੇ ਆ ਅਸੀਂ ਪੁਰਖhetra ਜੁਨੀਵਰਸਿਟੀ ਬਣਾ ਰਹੇ ਹਾਂ ਪੁਰਖhetra ਜੁਨੀਵਰਸਿਟੀ ਬਣਾਈ ਹੁਣ ਕਹਿੰਦੇ ਪੁਰ ਸਾਨੂੰ ਪਾਓ ਕਦੇ ਮਰ ਜਾ ਚਿੜੀਏ ਕਦੇ ਜਿਉਂ ਜਾ ਚਿੜੀਏ ਇਹ ਤਾਂ ਥੋੜੀ ਚੱਲੂਗਾ ਉਹਦਾਂ ਕੀ ਸੀ ਕਿਉਂਕਿ ਇਹਨਾਂ ਦੇ ਗ੍ਰੈਜੂਏਟਸ ਐ ਨਹੀਂ ਹੋਣ ਸੈਨੇਟ ਦੇ ਵਿੱਚ ਤੁਸੀਂ ਨਹੀਂ ਕਿਹਾ ਤੇ ਹੁਣ ਕਹਿੰਦੇ ਨੇ ਵੀ ਜੇ ਸਾਡੇ ਕਾਲਜ ਆ ਜਾਣਗੇ ਤਾਂ ਅਸੀਂ ਸੈਨੇਟ ਦੇ ਵਿੱਚ ਐਂਟਰੀ ਹੋ ਜਾਈ ਸਾਡੀ ਅਸੀਂ ਫੈਸਲੇ ਕਰਾਂਗੇ ਅ ਤਾਂ ਹੁਣ ਇਹ ਨੋਟੀਫਿਕੇਸ਼ਨਾਂ ਹੀ ਆਉਣ ਲੱਗੀਆਂ ਮਤਲਬ ਐਂ ਸਮਝਦੇ ਆ ਸਾਡੀ ਸਾਡੀਆਂ ਜਿਹੜੀਆਂ ਪ੍ਰਾਪਰਟੀਆਂ ਨੇ ਜਾਂ ਸਾਡੇ ਜਿਹੜੇ ਸਰੋਤ ਨੇ ਪੰਜਾਬ ਦੇ ਕਦੇ ਬਿਜਲੀ ਬੋਰਡ ਦੇ ਪਿੱਛੇ ਪੈ ਜਾਂਦੇ ਆ ਕਦੇ ਭਾਖੜਾ ਡੈਮ ਦੇ ਪਿੱਛੇ ਪੈ ਜਾਂਦੇ ਆ ਕਦੇ ਯੂਨੀਵਰਸਿਟੀਆਂ ਦੇ ਪਿੱਛੇ ਪੈ ਜਾਂਦੇ ਆ ਪੰਜਾਬ ਨਾਲ ਸੰਬੰਧਤ ਤਾਂ ਕੋਈ ਚੀਜ਼ ਇਹਨਾਂ ਨੂੰ ਮਿਲ ਨਹੀਂ ਕਦੇ ਕਹਿੰਦੇ ਚਾਕੀ ਨਹੀਂ ਸੀ ਦਿਖਾਉਣੀ 26 ਜਨਵਰੀ ਤੇ ਜਾਂ 15 ਅਗਸਤ ਤੇ ਮਤਲਬ ਕਿਉਂ ਇਹ ਨਹੀਂ ਦੁਸ਼ਮਣੀ ਕੱਢ ਰਹੇ ਨੇ